ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ,
ਜਦੋਂ ਇੱਕ ਬਜ਼ੁਰਗ ਜੋੜੇ ਦਾ ਪਾਸਪੋਰਟ ਜਿਹੜਾ ਹੈ ਉਹ ਪਾਕਿਸਤਾਨ ਦੇ ਵਿੱਚ ਗਵਾਚ ਗਿਆ ਤੇ ਉਸ ਤੋਂ
ਪਾਸਪੋਰਟ ਗੁੰਮ ਹੋ ਗਿਆ ਕਿਉਂਕਿ ਲੈਣ ਆ ਰਹੇ ਸੀਗੇ। ਜਦੋਂ ਪਤਾ ਲੱਗਾ ਕਿ ਉਹਨਾਂ ਦਾ ਪਾਸਪੋਰਟ ਹੀ ਗੁੰਮ ਆ, ਤੇ ਮੈਂ ਆਪਣੇ ਵੈਟਰਨਰੀ ਵੈਲਫੇਅਰ ਆਰਗੇਨਾਈਜੇਸ਼ਨ ਦੇ ਪ੍ਰਧਾਨ, ਵਾਈਸ ਪ੍ਰਧਾਨ, ਇੰਡੀਆ ਵਾਈਸ ਪ੍ਰਧਾਨ ਔਰ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸੂਬੇਦਾਰ ਮੇਜਰ ਦਿਲਬਾਗ ਸਾਹਿਬ, ਮੈਂ ਉਹਨਾਂ ਨਾਲ ਵਾਰਤਾ ਲਾਭ ਕੀਤੀ, ਉਹਨਾਂ ਨਾਲ ਸੰਪਰਕ ਕੀਤਾ। ਉਹਨਾਂ ਨੇ ਆਪਣੇ ਸਰਬਜੀਤ ਸਿੰਘ ਸੋਨੂ ਜੰਡਿਆਲਾ ਗੁਰੂ ਕਾ, ਉਹਨਾਂ ਨਾਲ ਸੰਪਰਕ ਕੀਤਾ ਆਪਣੀ ਪੂਰੀ ਟੀਮ ਨਾਲ ਉਹਨਾਂ ਨੇ, ਤੇ ਬਹੁਤ ਹੀ ਛੋਟੇ ਔਰ ਥੋੜੇ ਸਮੇਂ ਦੇ ਵਿੱਚ ਐਡਾ ਵੱਡਾ ਉਹਨਾਂ ਨੇ ਉਪਰਾਲਾ ਕਰਕੇ ਉੱਥੇ ਗੱਲਬਾਤ ਕਰਕੇ ਐਮਬੈਸੀ ਦੇ ਵਿੱਚ, ਫਿਰ ਉਸ ਐਮਬੈਸੀ ਦਾ, ਉਸ ਦੇਸ਼ ਦਾ, ਸਾਡੇ ਐਮਬੈਸੀ ਦਾ, ਜਿਹੜੇ ਇੰਡੀਆ ਦੇ ਲੋਕ ਉੱਥੇ ਬੈਠੇ ਆ ਐਮਬੈਸੀ 'ਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਥੋੜੇ ਸਮੇਂ ਦੇ ਵਿੱਚ ਉਹਨਾਂ ਨੂੰ ਇੱਕ ਨਵਾਂ ਪਾਸਪੋਰਟ ਬਣਾ ਕੇ ਉੱਥੋਂ ਸਾਡੇ ਇੰਡੀਆ ਦੇ ਵਿੱਚ ਉਹਨਾਂ ਨੂੰ ਐਂਟਰ ਕੀਤਾ।
ਬਾਪੂ ਜੀ, ਜਦੋਂ ਪਤਾ ਕਦੋਂ ਲੱਗਾ ਕਿ ਪਾਸਪੋਰਟ ਨਹੀਂ ਹੈਗੇ?
ਅੱਜ ਤੜਕੇ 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 ਇੱਥੇ ਪਤਾ ਲੱਗਾ ਨਾ, ਤੜਕੇ ਮੈਂ ਕੱਢ ਕੇ ਇਹਦੇ ਚ ਪਾ ਲਏ।
ਇੱਥੇ ਆ ਕੇ ਲੱਗਾ। ਉਦਾਂ ਕੋਲ ਹੀ ਸੀ, ਵੇਖੇ ਸੀ।
ਕੋਲੇ ਕੋਲੇ ਸੀਗੇ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਅੱਖਾਂ ਭਰੀਆਂ ਸੀ ਜਦੋਂ ਤੁਸੀਂ ਵਾਪਸ ਆਉਂਦੇ ਸੀ, ਬੇਟੀ ਨਾਲ ਤੁਸੀਂ ਪੂਰਾ ਗੱਲ ਵਕੜੀ ਲਿੱਤੀ, ਕੀ ਕਹਿਣਾ ਚਾਹੋਗੇ? ਡਰ ਲੱਗਾ ਕਿਸ ਟਾਈਮ ਉਧਰ?
ਨਾ, ਡਰ ਡੁਰ ਤਾਂ ਨੀ ਲੱਗਾ ਮੈਨੂੰ।
ਹਾਂ।
ਊਂ ਹੀ ਮੇਰਾ ਚਿੱਤ ਖਰਾਬ ਜਿਹਾ ਹੋਈ ਜਾਂਦਾ ਸੀ ਵੀ ਅਸੀਂ ਇੰਨਾ ਨਾਨਕ ਪਾਤਸ਼ਾਹ ਨੂੰ ਧਿਆਉਂਦੇ ਆਏ ਤੇ ਵੀ ਇਹ ਕੀ ਕੀਤਾ ਸਾਡੇ ਨਾਲ।
ਇਹ ਆਖੇ ਵੀ
ਇਹ ਜਿਹੜਾ ਇਹ ਮੇਰੇ ਦੇਸ਼ ਦੀ ਉਹ ਸਟੈਂਪ ਆ, ਮੈਨੂੰ ਮਾਣ ਆ, ਪ੍ਰਾਊਡ ਆ। ਕਿਉਂ ਪ੍ਰਾਊਡ ਆ? ਕਿਉਂਕਿ ਅੱਜ ਕਿਤੇ ਨਾ ਕਿਤੇ ਮੈਨੂੰ ਇਸ ਗੱਲ ਦਾ ਮਾਣ ਆ, ਚੰਗੇ ਕੰਮ ਨੂੰ ਚੰਗਾ ਕਹਿਣਾ ਚਾਹੀਦਾ। ਜੇ ਪਾਸਪੋਰਟ ਗੁੰਮ ਹੋਏ ਸੀ ਤੇ ਮੇਰੇ ਦੇਸ਼ ਦੀ ਭਾਰਤ ਸਰਕਾਰ ਨੇ ਜਿਹੜਾ ਉਸੇ ਵੇਲੇ ਇਮੀਡੀਏਟਲੀ ਇਹਨਾਂ ਨੂੰ ਐਂਟਰੀ ਦਿੱਤੀ ਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਦਾ ਸੀ ਉੱਥੇ। ਔਰ ਦੂਜੀ ਗੱਲ, ਅਸੀਂ ਤੇ ਉਸ ਧਰਤੀ ਤੇ ਆ, ਉਹਦੇ ਦਰ ਦੇ ਬੱਚੇ ਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਜਨਮ ਹੋਇਆ ਉੱਥੇ, ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ ਉੱਥੇ ਔਰ ਗੁਰੂ ਅਰਜਨ ਸਾਹਿਬ ਨੇ ਸ਼ਹਾਦਤ ਦਿੱਤੀ ਉਸ ਧਰਤੀ ਤੇ। ਔਰ ਤੁਹਾਨੂੰ ਲੱਗਦਾ ਵੀ ਅਸੀਂ ਉਸ ਤੋਂ ਦੂਰ ਹੋਵਾਂਗੇ ਕਿਤੇ?
ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਗਏ ਪਾਕਿਸਤਾਨ ਜਥਾ ਹੁਣ ਭਾਰਤ ਵਰਤਣਾ ਸ਼ੁਰੂ ਹੋ ਚੁੱਕਾ ਹੈ ਤੇ ਨਾਲ ਹੀ ਕਈ ਲੋਕ ਜਿਹੜੇ ਨੇ ਜਾਂ ਕਈ ਸ਼ਰਧਾਲੂ ਜਿਹੜੇ ਨੇ ਉਹ ਵਾਪਸ ਪਰਤਦੇ ਹੋਏ ਨਜ਼ਰ ਆ ਰਹੇ। ਇਸ ਵਿੱਚ ਸਭ ਤੋਂ ਵੱਡੀ ਖਬਰ ਉਸ ਵੇਲੇ ਸਾਹਮਣੇ ਆਈ ਜਦੋਂ ਇੱਕ ਬਜ਼ੁਰਗ ਜੋੜੇ ਦਾ ਪਾਸਪੋਰਟ ਜਿਹੜਾ ਹੈ ਉਹ ਪਾਕਿਸਤਾਨ ਦੇ ਵਿੱਚ ਗਵਾਚ ਗਿਆ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਦੇ ਨਾਲ ਪਾਕਿਸਤਾਨ ਸਰਕਾਰ ਵੱਲੋਂ ਤੁਰੰਤ ਹੀ ਉਹਨਾਂ ਨੂੰ ਜਿਹੜਾ ਹੈ ਪਾਸਪੋਰਟ ਜਿਹੜਾ ਹੈ ਉਹ ਬਣਾ ਕੇ ਦਿੱਤਾ ਗਿਆ। ਉਹ ਪਰਿਵਾਰ ਤੁਸੀਂ ਦੇਖ ਸਕਦੇ ਹੋ, ਬਜ਼ੁਰਗ ਪਰਿਵਾਰ ਤੇ ਬਜ਼ੁਰਗ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਜਿਨ੍ਹਾਂ ਦਾ ਜਿਹੜਾ ਪਾਸਪੋਰਟ ਜਿਹੜਾ ਸੀਗਾ ਉਹ ਗੁੰਮ ਹੋ ਗਿਆ ਸੀ, ਲੇਕਿਨ ਹੁਣ ਜਿਹੜਾ ਹੀ ਹੁਣ ਪਾਕਿਸਤਾਨ ਸਰਕਾਰ ਵੱਲੋਂ ਜਿਹੜਾ ਹੈ ਉਹ ਇੱਥੇ ਜਿਹੜਾ ਹੈ ਉਹਨਾਂ ਨੂੰ ਪਾਸਪੋਰਟ ਜਿਹੜਾ ਹੈ ਉਹ ਦਿੱਤਾ ਗਿਆ। ਭਾਜੀ, ਕੀ ਕਹਿਣਾ ਚਾਹੋਗੇ? ਪਾਸਪੋਰਟ ਮਾਤਾ ਜੀ ਹੁਣਾਂ ਨੂੰ ਮਿਲ ਚੁੱਕਾ ਹੈ, ਕੀ ਕਹਿਣਾ ਚਾਹੋਗੇ? ਸਰਕਾਰ ਦਾ ਧੰਨਵਾਦ ਕਰੋਗੇ ਜੀ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਦੀਨ ਦੁਨੀਆ ਦੇ ਮਾਲਕ, ਇਸ ਕਾਇਨਾਤ ਦੇ ਮਾਲਕ, ਜਿਨ੍ਹਾਂ ਨੇ ਅੱਜ ਸਾਡੇ ਮਾਤਾ ਪਿਤਾ ਦਾ ਪਾਸਪੋਰਟ ਗੁੰਮ ਹੋਇਆ ਤੇ ਅਸੀਂ ਤਰਨਤਾਰਨ ਸਾਹਿਬ ਪਹੁੰਚ ਗਏ ਸੀਗੇ ਜੀ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਵੀ ਪਾਸਪੋਰਟ ਗੁੰਮ ਹੋ ਗਿਆ, ਕਿਉਂਕਿ ਲੈਣ ਆ ਰਹੇ ਸੀਗੇ, ਜਦੋਂ ਪਤਾ ਲੱਗਾ ਕਿ ਉਹਨਾਂ ਦਾ ਪਾਸਪੋਰਟ ਹੀ ਗੁੰਮ ਆ, ਤੇ ਮੈਂ ਆਪਣੇ ਵੈਟਰਨਰੀ ਵੈਲਫੇਅਰ ਆਰਗੇਨਾਈਜੇਸ਼ਨ ਦੇ ਪ੍ਰਧਾਨ, ਵਾਈਸ ਪ੍ਰਧਾਨ, ਇੰਡੀਆ ਵਾਈਸ ਪ੍ਰਧਾਨ ਔਰ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਸੂਬੇਦਾਰ ਮੇਜਰ ਦਿਲਬਾਗ ਸਾਹਿਬ, ਮੈਂ ਉਹਨਾਂ ਨਾਲ ਵਾਰਤਾ ਲਾਭ ਕੀਤੀ, ਉਹਨਾਂ ਨਾਲ ਸੰਪਰਕ ਕੀਤਾ। ਉਹਨਾਂ ਨੇ ਆਪਣੇ ਸਰਬਜੀਤ ਸਿੰਘ ਸੋਨੂ ਜੰਡਿਆਲਾ ਗੁਰੂ ਕਾ, ਉਹਨਾਂ ਨਾਲ ਸੰਪਰਕ ਕੀਤਾ ਆਪਣੀ ਪੂਰੀ ਟੀਮ ਨਾਲ ਉਹਨਾਂ ਨੇ, ਤੇ ਬਹੁਤ ਹੀ ਛੋਟੇ ਔਰ ਥੋੜ੍ਹੇ ਸਮੇਂ ਦੇ ਵਿੱਚ ਐਡਾ ਵੱਡਾ ਉਹਨਾਂ ਨੇ ਉਪਰਾਲਾ ਕਰਕੇ ਉੱਥੇ ਗੱਲਬਾਤ ਕਰਕੇ ਐਮਬੈਸੀ ਦੇ ਵਿੱਚ, ਫਿਰ ਉਸ ਐਮਬੈਸੀ ਦਾ, ਉਸ ਦੇਸ਼ ਦਾ, ਸਾਡੇ ਐਮਬੈਸੀ ਦਾ, ਜਿਹੜੇ ਇੰਡੀਆ ਦੇ ਲੋਕ ਉੱਥੇ ਬੈਠੇ ਆ ਐਮਬੈਸੀ 'ਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਉਹਨਾਂ ਨੂੰ ਇੱਕ ਨਵਾਂ ਪਾਸਪੋਰਟ ਬਣਾ ਕੇ ਉੱਥੋਂ ਸਾਡੇ ਇੰਡੀਆ ਦੇ ਵਿੱਚ ਉਹਨਾਂ ਨੂੰ ਐਂਟਰ ਕੀਤਾ।
ਕੀ ਲੱਗਦਾ ਸੀਗਾ ਕਿ ਅੱਜ ਜਿਹੜੇ ਬਜ਼ੁਰਗ ਨੇ ਉਹ ਆ ਪਾਉਣਗੇ? ਕਿਉਂਕਿ ਅਕਸਰ ਹੀ ਪਾਕਿਸਤਾਨ ਦੀਆਂ ਜਿੱਦਾਂ ਦੀਆਂ ਖਬਰਾਂ ਸੁਣੀ ਦੀਆਂ, ਚਿੰਤਾ ਤੇ ਹੋਈ ਹੋਏਗੀ ਤੁਹਾਨੂੰ ਵੀ।
ਚਿੰਤਾ ਤਾਂ ਜੀ ਬਹੁਤ ਹੁੰਦੀ ਆ, ਕਿਉਂਕਿ ਦੇਖੋ ਜੀ ਦੂਸਰੇ ਦੇਸ਼ 'ਚ ਗਏ ਆ, ਤੇ ਕਿਉਂਕਿ ਸਾਡੇ ਜਿਹੜੇ ਉਹਨਾਂ ਦਾ ਸੰਬੰਧ ਆ ਇੰਨੇ ਵਧੀਆ ਨਹੀਂ ਹੈਗੇ ਉਹਨਾਂ ਦੇ ਤੇ ਸਾਡੇ, ਪਰ ਕੀ ਆ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਮਿਹਰ ਹੋਵੇ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਦਰਸ਼ਨ ਦਿਦਾਰੇ ਕਰਨ ਗਏ ਸੀ, ਤੇ ਫਿਰ ਉਹਨਾਂ ਦੀ ਜਿੱਥੇ ਮੋਹਰਾਂ ਲੱਗ ਜਾਣ ਤੇ ਫਿਰ ਫੌਜਾਂ ਕੀ ਹੋ ਗਈਆਂ ਕਿ ਪੁਲਿਸ ਕੀ ਹੋ ਗਈ ਜਾਂ ਦੇਸ਼ ਕੀ ਹੋ ਗਏ, ਤੇ ਉਹ ਮਾਇਨੇ ਨਹੀਂ ਰੱਖਦੇ, ਕਿਉਂਕਿ ਜਿੱਥੇ ਗੁਰੂ ਨਾਨਕ ਜੀ ਮਹਾਰਾਜ ਦਾ ਵਾਸਾ ਤੇ ਉਹ ਹੋਣਾ ਹੀ ਸੀਗਾ ਜੀ। ਬਾਕੀ ਸਾਡੇ ਭਰਾ ਗੱਲ ਕੀਤੀ ਉਹਨਾਂ ਨੇ ਆਪਣੇ ਇੰਟੈਲੀਜੈਂਸ ਬਿਊਰੋ ਦੇ ਵਿੱਚ ਗੱਲ ਕੇ ਤੁਰੰਤ ਗੱਲ ਕਰਕੇ, ਐਡੀ ਵੱਡੀ ਗੱਲ ਸੀ ਫਿਰ ਵੀ ਉਹਨਾਂ ਨੇ ਬਹੁਤ ਛੋਟੀ ਬਣਾ ਕੇ ਤੇ ਸਾਡੇ ਮਾਂ ਪਿਓ ਨੂੰ ਸਾਨੂੰ ਬਹੁਤ ਛੇਤੀ ਮਿਲਾਤਾ ਜੀ।
ਅਕਸਰ ਹੀ ਬੰਦੂਕਾਂ ਲੈ ਕੇ ਇੱਕ ਦੂਜੇ ਦੇ ਸਾਹਮਣੇ ਖਲੋਤੇ ਹੁੰਦੇ ਸੀ, ਜਦੋਂ ਗੱਲਬਾਤ ਕੀਤੀ ਉਸ ਤੋਂ ਬਾਅਦ ਲੱਗਾ ਕਿ ਇਹ ਬੰਦੂਕਾਂ ਦਾ ਹੱਲ ਜਿਹੜਾ ਸੀਗਾ ਹੁਣ ਪਿਆਰ ਦੇ ਨਾਲ ਨਿਬੇੜਨਾ ਪੈਣਾ, ਨਹੀਂ ਤਾਂ ਬਜ਼ੁਰਗ ਕਿਤੇ ਉੱਧਰ ਹੀ ਨਾ ਰਹਿ ਜਾਣ ਕਿਤੇ।
ਨਹੀਂ ਜੀ, ਸਾਡੇ ਭਰਾਵਾਂ ਦੇ ਕੋਲੇ ਇਹੋ ਜਿਹੇ ਹਥਿਆਰ ਸੀਗੇ, ਇੱਕ ਸ਼ਬਦਾਵਲੀ ਗੁਰੂ ਮਹਾਰਾਜ ਦੀ, ਇੱਕ ਉਹਨਾਂ ਦਾ ਪਿਆਰ। ਜਦੋਂ ਉੱਥੇ ਸਾਰੇ ਇਕੱਠੇ ਹੋ ਗਏ, ਦੇਖੋ ਜੀ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਹਾਂ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗੱਲਬਾਤ ਕੀਤੀ ਉਹਨਾਂ ਨਾਲ, ਉਹ ਭਰਾਵਾਂ ਨੇ ਇੰਨਾ ਵੱਡਾ ਉਪਰਾਲਾ ਬਹੁਤ ਛੇਤੀ ਸਮੇਂ ਦੇ ਵਿੱਚ ਕਰਕੇ ਗੱਲਬਾਤ ਕਰਕੇ ਕਿਸੇ ਦੂਸਰੇ ਦੇਸ਼ ਨਾਲ ਗੱਲ ਕਰਕੇ ਏਡੀ ਵੱਡੀ ਤੇ ਬਹੁਤ ਛੋਟੀ ਬਣਾ ਕੇ ਤੇ ਸਾਡੇ ਸਾਹਮਣੇ ਸਾਡੇ ਮਾਤਾ ਪਿਤਾ ਨੂੰ ਪੇਸ਼ ਕਰਤਾ ਵੀ ਆਹ ਲਓ ਜੀ, ਆਹ ਸੰਭਾਲ ਲਓ ਆਪਦੇ ਮਾਤਾ ਪਿਤਾ ਨੂੰ ਤੇ ਖੁਸ਼ੀ-ਖੁਸ਼ੀ ਘਰ ਲੈ ਕੇ ਜਾਓ।
ਅਕਸਰ ਹੀ ਫੌਜੀ ਜਿਹੜੇ ਹੁੰਦੇ ਨਾ, ਭਾਵੇਂ ਸਾਬਕਾ ਹੋਣ ਭਾਵੇਂ ਮੌਜੂਦਾ ਹੋਣ, ਜਿੱਥੇ ਪੈਰ ਅੜਾ ਦੇਣ ਉੱਥੇ ਅੜਾ ਦਿੰਦੇ ਨੇ। ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਲੱਗਦਾ ਕਿ ਬਜ਼ੁਰਗ ਵਾਪਸ ਲੈ ਕੇ ਆਏ ਹੋ, ਬਹੁਤ ਵੱਡਾ ਕੰਮ ਸੀਗਾ ਜਿਹੜਾ ਉਹ ਵਾਪਸ ਕੀਤਾ ਗਿਆ ਜੀ, ਕਿਉਂਕਿ ਬੜੀ ਮੁਸ਼ਕਲ ਸੀ ਜੇ ਵਾਪਸ ਨਾ ਆਉਂਦੇ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਮੁਸ਼ਕਲ ਤੇ ਨਹੀਂ, ਕਿਉਂਕਿ ਜਥੇ ਦੇ ਥਰੂ ਗਏ ਜੋ ਐਸਜੀਪੀਸੀ ਦੇ ਨਾਲ ਜਾਂਦੇ ਨੇ ਤੇ ਆ ਓਨਲੀ ਇਹਨਾਂ ਦਾ ਰਿਕਾਰਡ ਜਿਹੜਾ ਵਾ ਮੇਨਟੇਨ ਆ, ਤੇ ਇਹ ਬਾਪੂ ਜੀ ਤਿੰਨ ਵਾਰ ਪਾਕਿਸਤਾਨ 'ਚ ਆਏ ਤੇ ਇਹਨਾਂ ਦਾ ਵੈਸੇ ਹੀ ਰਿਕਾਰਡ ਮੇਨਟੇਨ ਹੀ। ਪਰ ਡਰ ਜਿਹੜਾ ਤੁਸੀਂ ਕਹਿਣ ਦੇ ਜੋ, ਇਹ ਬਿਲਕੁਲ ਸੱਚ ਹੈ ਕਿ ਜੋ ਪੰਜਾਬ ਸਾਹਿਬ ਨੇ ਕਿਹਾ ਕਿ ਸਾਡੇ ਰਿਲੇਸ਼ਨ ਆ, ਜੋ ਆਮ ਜਨਤਾ ਸੁਣਦੀ ਆ, ਪਰ ਕਹਿੰਦੇ ਨੇ ਵੀ ਜੋ ਸੁਣੀਦਾ ਜਾਂ ਦੇਖੀਦਾ ਉਹ ਹੁੰਦਾ ਨਹੀਂ ਜਦੋਂ ਹਕੀਕਤ 'ਚ ਕਿਸੇ ਨੂੰ ਮਿਲਦਾ। ਇਹਦਾ ਤਾਂ ਲੋਕ ਬਹੁਤ ਕਹਿੰਦੇ ਨੇ। ਹੁਣ ਮੇਰੇ ਨਾਲ ਸੋਨੂੰ ਜੰਡਿਆਲਾ ਦਾ ਬਹੁਤ ਪਿਆਰ ਆ, ਤਾਂ ਲੋਕ ਕਈ ਕਹਿਣਗੇ ਵੀ ਇਹ ਕਿੱਦਾਂ ਦਾ, ਪਰ ਮੈਂ ਇਹਨੂੰ ਪਰਖਿਆ। ਸੋਨੂੰ ਜੰਡਿਆਲਾ ਬਿਆਸ ਸੀ, ਇਹ ਹਰੀਕੇ ਪੱਤਣ ਸੀ। ਸੋਨੂੰ ਜੰਡਿਆਲਾ ਨੇ ਗੱਡੀ ਇੰਨੀ ਭਜਾਈ ਵੀ ਭੰਡਾਰੀ ਪੁਲ ਗੁਰਪ੍ਰੀਤ ਪੱਤਰਕਾਰ ਕੋਲ ਪਹੁੰਚ ਗਿਆ ਹੈ। ਤੇ ਗੁਰਪ੍ਰੀਤ ਕੋਲ ਪਹੁੰਚਣ ਤੋਂ ਬਾਅਦ ਚ ਮੈਂ ਇੰਡੀਆ ਗੇਟ ਤੇ ਆਇਆ, ਫਿਰ ਸੋਨੂੰ ਜੰਡਿਆਲਾ ਮੈਨੂੰ ਗੋਲ ਗੋਲ ਘੁਮਾਉਣ ਡਿਆ ਵੀ ਬਸ ਅਸੀਂ ਇਸ ਚੱਕਰ ਤੇ ਆ ਗਏ, ਇਸ ਚੱਕਰ ਤੇ ਆ ਗਏ, ਤੇ ਉੱਥੇ ਅਸੀਂ ਪਹੁੰਚ ਗਏ। ਪਰ ਕਿਤੇ ਨਾ ਕਿਤੇ ਸੋਨੂੰ ਜੰਡਿਆਲਾ ਜਿਹੜਾ ਹੈ, ਇਹ ਹਵਾ ਦੇ ਰੁੱਖ ਨੂੰ ਵੇਖ ਕੇ ਬਹੁਤ ਸੱਚ ਦੇ ਕੰਮ ਕਰਨ ਡਿਆ। ਮੇਰੇ ਵੱਲੋਂ ਚਾਹੇ ਕੋਈ ਵੀ ਹੋਵੇ, ਪਰ ਮੈਂ ਇਹਨਾਂ ਨੂੰ ਪੂਰਾ ਐਪਰੀਸ਼ੀਏਟ ਕਰਦਾ ਵੀ ਅਸੀਂ ਜਲਦੀ ਪੰਜਾਬ ਸਿੰਘ, ਇਹ ਜਿਹੜਾ ਪਰਿਵਾਰ ਨੂੰ ਲੈਣ ਆਇਆ ਫਿਰੋਜ਼ਪੁਰ ਤੋਂ ਟੀਮ, ਸਾਡੇ ਪੰਜਾਬ ਸਿੰਘ, ਸਾਡੇ ਪੰਜਾਬ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਕੈਸ਼ੀਅਰ ਨੇ, ਤੇ ਇਹਨਾਂ ਤੋਂ ਪਹਿਲਾਂ ਹੀ ਆ ਗਏ। ਨਾਲ ਮੇਰੇ ਜਸਵੀਰ ਸਿੰਘ ਜੂਰਾ, ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਅਟਾਰੀ ਦੇ ਪ੍ਰਧਾਨ, ਇਹਨਾਂ ਦੇ ਜਸਵਿੰਦਰ ਸਿੰਘ, ਇਹ ਆ ਗਏ। ਮੇਰਾ ਯੂਥ ਵਿੰਗ ਦਾ ਜਗਰਾਜ ਸਿੰਘ ਪ੍ਰਧਾਨ, ਉਹ ਵੀ ਆ ਗਏ। ਕਿਉਂਕਿ ਅਸੀਂ ਇਹ ਨਹੀਂ ਆਏ ਵੀ ਅਸੀਂ ਕੋਈ ਜੰਗ ਲੜਨੀ, ਅਸੀਂ ਤਾਂ ਆਏ ਵੀ ਜਿਹੜੇ ਸਾਡੇ ਬਜ਼ੁਰਗ ਜਿਹੜੇ ਆ, ਉਹਨਾਂ ਦਾ ਜਿਹੜਾ ਹੌਸਲਾ ਪ੍ਰਸਤ ਹੋ ਚੁੱਕਿਆ, ਉਹਨਾਂ ਨੂੰ ਅਸੀਂ ਜਦੋਂ ਰਿਸੀਵ ਕਰਾਂਗੇ ਤਾਂ ਉਹਨਾਂ ਨੂੰ ਇਹ ਲੱਗੇ ਵੀ ਮੇਰੇ ਇੱਕ ਨਹੀਂ, ਮੇਰੇ 10 ਪੁੱਤ ਖੜੇ ਆ। ਇਸ ਕਰਕੇ ਮੈਂ ਧੰਨਵਾਦ ਕਰਦਾ ਹਾਂ। ਸਾਡੀ ਜੋ ਭਾਰਤ ਦੀ ਸਰਕਾਰ ਹੈ, ਕਿਤੇ ਨਾ ਕਿਤੇ ਉਹਦਾ ਐਮਬੈਸੀ ਦਾ ਚੰਗਾ ਸੁਭਾਅ ਹੀ 1 ਘੰਟੇ ਦੇ ਵਿੱਚ ਪਾਸਪੋਰਟ ਬਣਾਤਾ, ਨਹੀਂ ਤੇ ਕਿਸੇ ਵੀ ਦਫ਼ਤਰ 'ਚ ਜਾਓ 7 ਦਿਨ ਚੱਕਰ ਕਟਾਉਂਦੇ ਆ।
ਕੀ ਲੱਗਦਾ ਕਿ ਇਸੇ ਕਰਕੇ ਕਹਿੰਦੇ ਟਰੈਕ ਜਿਹੜਾ ਮੇਨਟੇਨ ਰਹਿਣਾ ਚਾਹੀਦਾ, ਜਿਸ ਤਰ੍ਹਾਂ ਤਿੰਨ ਵਾਰੀ ਬਜ਼ੁਰਗ ਹੋ ਕੇ ਆਏ ਨੇ?
ਬਿਲਕੁਲ ਟਰੈਕ ਮੇਨਟੇਨ ਚਾਹੀਦਾ। ਇਹਨਾਂ ਦਾ ਰਿਕਾਰਡ ਹੀ ਤਾਂ ਕਰਕੇ ਇੰਨੀ ਜਲਦੀ ਕੀਤਾ। ਜਦੋਂ ਉਹਨਾਂ ਨੇ ਮਾਰਿਆ ਕੰਪਿਊਟਰ 'ਚ, ਉਹ ਨਿਕਲ ਕੇ ਆ ਗਏ ਵੀ ਅਕਸਰ ਇਹ ਯਾਤਰਾ ਲਈ ਆਉਂਦੇ ਗੁਰਧਾਮਾਂ ਦੀ। ਇਹ ਕੋਈ
ਲੇਕਿਨ ਤੁਹਾਨੂੰ ਲੱਗਦਾ ਨਹੀਂ ਜਿਹੜੀ ਨੈਸ਼ਨਲ ਮੀਡੀਆ ਜ਼ਿਆਦਾ ਰੌਲਾ ਪਾ ਦਿੰਦੀ ਆ, ਜੇ ਕਿਤੇ ਇਹੀ ਕਿਤੇ ਖਬਰ ਨੈਸ਼ਨਲ ਮੀਡੀਆ ਕੋਲ ਹੁੰਦੀ ਤੇ ਹੁਣ ਤੱਕ ਤੇ ਪਤਾ ਨਹੀਂ ਕੀ ਕੁਝ ਬਣ ਜਾਣਾ ਸੀ।
ਵੇਖੇ ਗੱਲ ਤੇ ਜੋ ਦਿਸੇ ਸੋ ਚਾਲਣਹਾਰ, ਠੀਕ ਨਹੀਂ? ਜੋ ਦੇਖਦਾ ਉਹਨੇ ਖਤਮ ਹੋ ਜਾਣਾ ਹੈ। ਪਰ ਜੋ ਲੋਕ ਵਿਅਰਥ ਰੌਲਾ ਪਾਉਂਦੇ ਆ, ਤੁਸੀਂ ਚਾਹੇ ਕਿਸੇ ਵੀ ਫੀਲਡ ਦਾ ਹੋਵੇ, 10 ਸਾਲ ਬਾਅਦ ਬੰਦਾ ਉਹ ਮਿਟਿਆ ਹੁੰਦਾ ਜਿਹਨੇ ਗਲਤ ਰੌਲਾ ਪਾਇਆ ਹੁੰਦਾ। ਇਹ ਪ੍ਰਕਿਰਤੀ ਦਾ ਨਿਯਮ ਹੈ।
ਜੀ।
ਇਹ ਗੁਰੂ ਨਾਨਕ ਪਾਤਸ਼ਾਹ ਦਰਸ਼ਨ ਕਰਨ ਆਏ, ਅਸੀਂ ਇਹਨਾਂ ਨੂੰ ਲੈਣ ਨਹੀਂ ਆਏ। ਐਕਚੁਅਲੀ ਆਪਾਂ ਸਾਰੇ, ਤੁਸੀਂ ਵੀ ਇਹਨਾਂ ਦੇ ਦਰਸ਼ਨ ਕਰਕੇ ਸਾਡੀ ਯਾਤਰਾ ਪਾਕਿਸਤਾਨ 'ਚ ਪੂਰੀ ਹੋ ਗਈ ਆ, ਕਿਉਂਕਿ ਅਸੀਂ ਵੀ ਪਾਕਿਸਤਾਨ ਜਾ ਆਏ ਆ ਤੇ ਇਹਦਾ ਲਾਭ ਸਾਨੂੰ ਵੀ ਮਿਲਣਾ।
ਹਾਂ ਹਾਂ
ਇਸ ਕਰਕੇ ਇਹ ਬਜ਼ੁਰਗ ਵੇਖੋ, ਇਹਨਾਂ ਦੇ ਚਿਹਰੇ ਦਾ ਨੂਰ, ਕਿੰਨੇ ਖੁਸ਼ ਨੇ, ਤੇ ਅਸੀਂ ਧੰਨਵਾਦ ਕਰਦੇ। ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਜਗਰਾਜ ਸਿੰਘ, ਜਸਵੀਰ ਸਿੰਘ ਝੂਰਾ ਤੇ ਸੋਨੂੰ ਸਮਾਜ ਸੇਵੀ। ਕਈ ਇਹ ਸਮਾਜ ਸੇਵੀ ਆ ਤੇ ਬਾਕੀ ਉਹ ਸਰਕਾਰਾਂ ਨਾਲ ਵੀ ਆ। ਜਿੱਥੇ ਇਹ ਸਰਕਾਰ ਦਾ ਉਨਾ ਚਿਰ ਬੰਦਾ ਹੈ ਜਿੰਨਾ ਚਿਰ ਇਹ ਕਿਸੇ ਦਾ ਸੱਚ ਹੱਕ ਤੇ ਕੰਮ ਕਰਦਾ। ਜਿਹੜਾ ਬੰਦਾ ਕੰਮ ਨਹੀਂ ਕਰਦਾ ਉਹ ਤੋਂ ਇਹ ਟੇਢਾ ਹੋ ਜਾਂਦਾ। ਮੈਂ ਇਹਨੂੰ 7 ਦਿਨਾਂ 'ਚ ਜਾਣ ਲਿਆ ਵੀ ਬੰਦਾ ਕੰਮ ਕਰਨ ਦਾ ਹੀਰਾ ਹੈ।
ਹੀਰਾ ਆ।
ਜੇ ਹੀਰਾ ਨਾ ਹੁੰਦਾ ਤੇ ਬਹਾਨਾ ਕਰਦਾ, ਯਾਰ ਕਿੱਥੋਂ ਗੱਲ ਕਰਨੀ ਆ, ਕੀ ਕਰਨੀ ਆ, ਉਹ ਪਾਕਿਸਤਾਨ ਦਾ ਮਸਲਾ, ਸਾਡਾ ਕੀ ਰੋਲ ਆ। ਬੰਦੇ ਨੇ ਮੈਨੂੰ ਕਿਹਾ ਆ ਜਾਓ, ਮਾਤਾ ਪਿਤਾ ਨੂੰ ਲੈ ਕੇ ਆਵਾਂਗੇ, ਬਾਕੀ ਗੱਲ ਹੀ ਨਹੀਂ ਕੀਤੀ। ਤੇ ਬਾਕੀ ਸਾਡੇ ਜੋ ਪੋਜ਼ਿਟਿਵਿਟੀ ਹੈ ਨਾ, ਉਹ ਕੰਮ ਕਰਦੀ ਆ।
ਹੌਸਲਾ ਬੜਾ ਜ਼ਰੂਰੀ ਹੁੰਦਾ ਹੈ।
ਮੈਂ ਇੰਟੈਲੀਜੈਂਸ ਦੇ ਬਿਊਰੋ ਨਾਲ ਗੱਲ ਕੀਤੀ, ਆਈਬੀ ਵਾਲਿਆਂ ਨਾਲ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਜੇ ਕਰਤਾਰਪੁਰ ਲਾਂਘੇ ਤੋਂ ਗਏ ਤਾਂ ਵੀ ਗੱਲ ਕਰ ਲਾਂਗੇ, ਜੇ ਅਟਾਰੀ ਤੋਂ ਗਏ ਤਾਂ ਵੀ ਗੱਲ ਕਰ ਲਾਂਗੇ। ਸਾਡੇ ਬਜ਼ੁਰਗ ਜਿਹੜੇ ਯਾਤਰਾ ਲਈ ਗਏ ਆ, ਕੋਈ ਵਪਾਰ ਲਈ ਨਹੀਂ ਗਏ, ਆਪਾਂ ਇਹਨਾਂ ਨੂੰ ਬੁਲਾਵਾਂਗੇ ਔਰ ਡਿਊ ਟਾਈਮ ਤੇ ਆਉਣਗੇ। ਤੇ ਐਮਬੈਸੀ ਦੀ ਇਹ ਐਗਜ਼ਿਟ ਪਾਸ ਬਣਾਉਣ ਤੋਂ ਬਾਅਦ ਚ ਇੰਨਾ ਧੰਨਵਾਦ ਹੈ ਕਿ ਡਿਊ ਟਾਈਮ ਤੇ ਬਜ਼ੁਰਗ ਜਿਹੜੇ ਬਾਹਰ ਆ ਗਏ, ਤੇ ਇਸ ਕਰਕੇ ਮੈਂ ਪੂਰੇ ਦੇਸ਼ ਵਾਸੀਆਂ ਦਾ ਧੰਨਵਾਦ ਕਰਦਾ ਤੇ ਸਰਕਾਰ ਦਾ ਵੀ, ਤੇ ਜੋ ਇੱਥੇ BSF battalion ਦੇ ਲੱਗੇ ਉਹਨਾਂ ਨੇ ਬਹੁਤ ਕੋਆਪਰੇਟ ਕੀਤਾ, BSF ਦੇ ਜਵਾਨਾਂ ਨੇ ਤੇ ਜਿਹੜੀ ਬਟਾਲੀਅਨਾਂ ਦੇ ਕਮਾਂਡੈਂਟ ਸਾਹਿਬ ਸਾਰਿਆਂ ਦਾ ਤੇ ਸਮਾਜ ਦਾ ਵੀ। ਭਾਈ ਆਪਣੇ ਸਮਾਨ ਦੀ ਆਪ ਥੋੜ੍ਹੀ ਜਿਹੀ ਘੋਖ ਕਰਿਆ ਕਰੋ ਤੇ ਪਿਆਰ ਚ ਰਹੋ, ਏਕਤਾ ਚ ਰਹੋ, ਜਾਤ ਪਾਤ ਦੀਨ ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਏਕਤਾ ਚ ਵਰਤੋ, ਤੁਹਾਡਾ ਜਿਹੜਾ ਮਿਸ਼ਨ ਹੈ ਪੂਰਾ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਕਹਿਣਾ ਚਾਹੁੰਦੇ ਭਾਜੀ?
ਮੈਂ ਜੀ ਇਹ ਗੱਲ ਕਹਿਣਾ, ਜੋ ਭਾਜੀ ਨੇ ਗੱਲ ਕੀਤੀ, ਸਾਡੇ ਪ੍ਰਧਾਨ ਸਾਹਿਬ ਨੇ, ਵਾਈਸ ਪ੍ਰਧਾਨ ਸਾਡੇ ਇੰਡੀਆ ਦੇ ਸੂਬੇਦਾਰ ਮੇਜਰ ਦਿਲਬਾਗ ਸਾਹਿਬ, ਬਹੁਤ ਸੋਹਣੀ ਗੱਲ ਕੀਤੀ ਉਹਨਾਂ ਨੇ। ਏਕਤਾ, ਅੱਜ ਏਕਤਾ ਦਾ ਕਰਕੇ ਹੀ, ਸਾਰਾ ਪਿਆਰ ਦਾ ਕਰਕੇ ਹੀ ਸਾਡੇ ਭਰਾ ਸੋਨੂੰ ਬਾਈ ਜੀ, ਦਿਲਬਾਗ ਸਾਹਿਬ ਹੋਣੀ ਜਿੰਨੇ ਵੀ ਨਾਲ ਆਏ ਆ। ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਆ ਜੀ, ਅੰਮ੍ਰਿਤਸਰ ਜ਼ਿਲ੍ਹੇ ਵਿੱਚ ਇੰਨਾ ਕੁ ਪਿਆਰ ਅੱਜ ਰਿਣੀ ਆਈ ਉਹਨਾਂ ਦੇ ਕਿ ਉਹਨਾਂ ਨੇ ਸਾਨੂੰ ਇੰਨਾ ਪਿਆਰ ਦਿਖਾਇਆ ਕਿ ਥੋੜ੍ਹੇ ਸਮੇਂ ਵਿੱਚ ਸਾਨੂੰ
ਇਹ ਪਿਆਰ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦਾ ਵੀ ਨਜ਼ਰ ਆਇਆ।
ਉਹ ਨਜ਼ਰ ਇੰਨਾ ਹੈਗਾ ਜੀ। ਦੇਖੋ ਜੀ, ਉਹਨਾਂ ਨੇ ਵੀ ਕਿੱਡਾ ਪਿਆਰ ਦਿਖਾਇਆ ਕਿ ਇੰਨੀ ਛੇਤੀ ਗੱਲ ਸੁਣ ਕੇ ਪਾਸਪੋਰਟ ਬਣਾ ਕੇ ਉਹਨਾਂ ਨੂੰ ਸਾਡੇ ਮਾਂ ਪਿਓ ਨੂੰ ਸਾਡੇ ਹਵਾਲੇ ਕਰਤਾ ਜੀ, ਤੇ ਬਹੁਤ ਖੁਸ਼ੀ ਹੈ ਜੀ।
ਬਿਲਕੁਲ ਬਿਲਕੁਲ। ਸੋਨੂ ਜੰਡਿਆਲਾ ਸਾਡੇ ਨਾਲ ਮੌਜੂਦ ਨੇ। ਸੋਨੂ ਜੀ, ਕੀ ਕਹਿਣਾ ਚਾਹੁੰਦੇ ਹੋ? ਉਹ ਕਹਿੰਦੇ ਕਿ ਸੋਨੂ ਨਾ ਅੰਦਰ ਕੰਮ ਹੀ ਨਾ ਮੁਮਕਿਨ ਹੁੰਦਾ। ਸੋਨੂ ਨੇ ਕਿਹਾ ਪੋਜ਼ਿਟਿਵ ਹੋ ਗਿਆ, ਸਭ ਕੁਝ ਪੋਜ਼ਿਟਿਵ ਹੋ ਗਿਆ ਜੀ।
ਦੇਖੋ, ਜਿਉਂ ਜਿਉਂ ਤੇਰਾ ਹੁਕਮ ਹੈ ਤਿਉਂ ਤਿਉਂ ਹੋਣਾ। ਇਹ ਗੁਰੂ ਸਾਹਿਬ ਦਾ ਹੁਕਮ ਜਦੋਂ ਹੁੰਦਾ ਵਾ ਨਾ, ਉਹ ਆਪਣੇ ਪਿਆਰਿਆਂ ਨੂੰ ਆਪ ਪ੍ਰਗਟ ਕਰ ਦਿੰਦਾ। ਆਪਣੀ ਕੀ ਔਕਾਤ ਅਸੀਂ ਕਿਸੇ ਦਾ ਕੰਮ ਕਰੀਏ, ਹੈਗੇ ਇੰਨੇ ਜੋਗੇ ਅਸੀਂ? ਅਸੀਂ ਨਾ ਕਿਸੇ ਦਾ ਇਨਸਾਨ ਜਿਹੜਾ ਵਾ ਇਨਸਾਨ ਬਣ ਕੇ ਉਹਨੂੰ ਰਹਿਣਾ ਚਾਹੀਦਾ, ਨਾ ਆਪਾਂ ਕਿਸੇ ਦਾ ਵਿਗਾੜ ਸਕਦੇ, ਨਾ ਕਿਸੇ ਦਾ ਬਣਾ ਸਕਦੇ। ਇਹ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਹੀ ਬਣਾਇਆ ਵਾ, ਉਹਦੀ ਕਿਰਪਾ ਨਾਲ ਹੋਇਆ। ਇਹ ਜਿਸ ਦੀ ਧਰਤੀ ਤੋਂ ਆ ਰਹੇ ਆ ਨਾ, ਗੁਰੂ ਨਾਨਕ ਸਾਹਿਬ ਦੀ ਤੋਂ, ਉਹ ਗੁਰੂ ਨਾਨਕ ਸਾਹਿਬ ਦੀ ਸਟੈਂਪ ਲੱਗੀ ਹੋਵੇ ਤੇ ਉਹ ਕਿਤੇ ਜਾਇਆ ਜਾ ਸਕਦੀ। ਇਹ ਜਿਹੜਾ ਇਹ ਮੇਰੇ ਦੇਸ਼ ਦੀ ਉਹ ਸਟੈਂਪ ਆ, ਮੈਨੂੰ ਮਾਣ ਆ, ਪ੍ਰਾਊਡ ਆ। ਕਿਉਂ ਪ੍ਰਾਊਡ ਆ? ਕਿਉਂਕਿ ਅੱਜ ਕਿਤੇ ਨਾ ਕਿਤੇ ਮੈਨੂੰ ਇਸ ਗੱਲ ਦਾ ਮਾਣ ਆ, ਚੰਗੇ ਕੰਮ ਨੂੰ ਚੰਗਾ ਕਹਿਣਾ ਚਾਹੀਦਾ। ਜੇ ਪਾਸਪੋਰਟ ਗੁੰਮ ਹੋਏ ਸੀ ਤੇ ਮੇਰੇ ਦੇਸ਼ ਦੀ ਭਾਰਤ ਸਰਕਾਰ ਨੇ ਜਿਹੜਾ ਉਸੇ ਵੇਲੇ ਇਮੀਡੀਏਟਲੀ ਇਹਨਾਂ ਨੂੰ ਐਂਟਰੀ ਦਿੱਤੀ ਆ। ਔਰ ਚੰਗੇ ਕੰਮ ਦਾ ਹਮੇਸ਼ਾ ਚੰਗਾ ਕਹਿਣਾ ਚਾਹੀਦਾ। ਕਈ ਲੋਕ ਜਿਹੜੇ ਆ ਐਵੇਂ ਚਿੱਕੜ ਪਾ ਦਿੰਦੇ ਕਿਸੇ ਵੇਲੇ। ਇਹ ਭਾਰਤ ਸਰਕਾਰ ਨੇ ਉਸੇ ਵੇਲੇ ਆਪਣੇ ਨਾਗਰਿਕਾਂ ਦੀ ਸੁਣੀ।
ਲੱਗਦਾ ਆ ਕਿ ਪਿਆਰ ਹਜੇ ਵੀ ਕਾਇਮ ਹੈ ਲਹਿੰਦੇ ਦਾ ਤੇ ਚੜ੍ਹਦੇ ਦਾ।
ਭਾਜੀ ਰਹਿਣਾ ਹੀ ਰਹਿਣਾ। ਦੇਖੋ, ਉਹ ਸਾਡਾ ਰਾਜ, ਜਿਹੜੇ ਸਿੱਖ ਰਾਜ ਹੀ ਸਾਡਾ ਉੱਥੋਂ ਸ਼ੁਰੂ ਹੁੰਦਾ ਸੀਗਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਲੱਗਦਾ ਸੀ ਉੱਥੇ। ਔਰ ਦੂਜੀ ਗੱਲ, ਅਸੀਂ ਤੇ ਉਸ ਧਰਤੀ ਤੇ ਆ, ਉਹਦੇ ਦਰ ਦੇ ਬੱਚੇ ਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਜਨਮ ਹੋਇਆ ਉੱਥੇ, ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ ਉੱਥੇ ਔਰ ਗੁਰੂ ਅਰਜਨ ਸਾਹਿਬ ਨੇ ਸ਼ਹਾਦਤ ਦਿੱਤੀ ਉਸ ਧਰਤੀ ਤੇ। ਉਹ ਤੁਹਾਨੂੰ ਲੱਗਦਾ ਵੀ ਅਸੀਂ ਉਸ ਤੋਂ ਦੂਰ ਹੋਵਾਂਗੇ ਕਿਤੇ? ਔਰ ਇਹ ਉਹੀ ਜਗ੍ਹਾ ਵਾ ਜਿਹੜੀ ਜਨਰਲ ਹਰਬਖਸ਼ ਸਿੰਘ ਨੇ ਸਾਨੂੰ ਜਿੱਤ ਕੇ ਵੀ ਇੱਕ ਵਾਰੀ ਦੇ ਦਿੱਤੀ ਸੀ, ਨਹੀਂ ਤੇ ਅੱਜ ਅਸੀਂ ਜਿੱਥੇ ਖਲੋਤੇ ਵੀ ਹਿੱਸਾ ਉਸ ਦੇਸ਼ ਦਾ ਹੋਣਾ ਸੀਗਾ। ਔਰ ਕਿਤੇ ਨਾ ਕਿਤੇ ਮੈਂ ਪ੍ਰਾਊਡ ਕਰਦਾ ਵੀ ਸਾਡੇ ਲੋਕ ਜਿਹੜੇ ਆ ਉਹ ਬੜੇ ਮਾਣ ਮਹਿਸੂਸ ਕੀ ਜੀ, ਮੈਂ ਤੇ ਬਾਬਾ ਜੀ ਦਾ ਕੋਟਨ ਕੋਟ ਧੰਨਵਾਦ ਕਰਦਾ, ਵਾਹਿਗੁਰੂ ਦਾ ਔਰ ਸਰਕਾਰ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਸਾਰਿਆਂ ਉਹਨਾਂ ਲੋਕਾਂ ਦਾ ਜਿਹੜੇ ਆਪਣੇ ਲੋਕਾਂ ਦਾ ਕਿਤੇ ਨਾ ਕਿਤੇ ਸਾਥ ਦਿੰਦੇ ਆ।
ਮਾਣ ਮਹਿਸੂਸ ਕਰਦੇ ਬਜ਼ੁਰਗ ਵਾਪਸ ਆ ਗਿਆ ਹੈ।
ਇਹੀ ਸੰਦੇਸ਼ ਹੈ ਬਾਬੇ ਨਾਨਕ ਦਾ, ਸੰਦੇਸ਼ ਕੋਈ ਨਹੀਂ ਸੀ।
ਉਹਨਾਂ ਨੇ ਸਾਰਿਆਂ ਨੂੰ ਇੱਕ ਹੋਣ ਦਾ ਹੋਕਾ ਲਾਇਆ, ਇਨਸਾਨੀਅਤ ਦਾ ਹੋਕਾ ਲਾਇਆ। ਅਸੀਂ ਲੋਕਾਂ ਨੇ ਵੰਡੀਆਂ ਪਾ ਲੀਆਂ ਵਾ, ਬਾਬੇ ਨੇ ਤਾਂ ਸਾਨੂੰ ਇੱਕ ਕੀਤਾ ਸੀ। ਤਪਦੇ ਸ਼ਹਿਰ ਗਰਾਂ ਠਰ ਗਏ ਜਿੱਥੇ ਚਰਨ ਪਏ ਗੁਰੂ ਨਾਨਕ ਦੇ, ਜਿੱਥੇ ਚਰਨ ਪਏ ਸੀ ਬਾਬੇ ਨਾਨਕ ਦੇ, ਉਹ ਤਪਦੇ ਸ਼ਹਿਰ ਗਰਾਂ ਠਰ ਗਏ। ਉਹ ਵੀ ਪਿਆਰ ਸਾਡੇ ਨਾਲ ਕਰਦੇ, ਅਸੀਂ ਵੀ ਕਰਦੇ ਹਾਂ। ਔਰ ਬਾਬਾ ਜੀ ਜਦੋਂ ਉੱਥੋਂ ਦਰਸ਼ਨ ਕਰਕੇ ਮਹਾਰਾਜ ਦੇ ਆਏ ਆ, ਪੰਜਾ ਸਾਹਿਬ ਦੇ, ਕਰਤਾਰਪੁਰ ਸਾਹਿਬ ਦੇ, ਨਨਕਾਣਾ ਸਾਹਿਬ ਦੇ, ਗੁਰੂ ਦੇ ਪਿਆਰੇ ਜਦੋਂ ਗੁਰੂ ਦੇ ਦਰਸ਼ਨ ਕਰਕੇ ਆਉਂਦੇ ਤੇ ਉਹਨਾਂ ਦੇ ਦਰਸ਼ਨ ਕਰਕੇ ਸਾਡੇ ਵਰਗਿਆਂ ਦੇ ਵੀ ਜਨਮ ਮਰਨ ਕੱਟੇ ਜਾਂਦੇ ਆ। ਇਹਨਾਂ ਬਾਬੇ ਦੇ ਦਰਸ਼ਨ ਕੀਤੇ, ਅਸੀਂ ਇਹਨਾਂ ਦੇ ਦਰਸ਼ਨ ਕਰ ਲਏ, ਸਾਡੇ ਨਾਲ ਨਾਲ ਤੁਹਾਡੇ ਜੀਵਨ ਵੀ ਸਫਲਾ ਹੋ ਗਿਆ। ਕਿੰਨੀਆਂ ਸੰਗਤਾਂ ਆਉਂਦੀਆਂ ਸੀ, ਜੈਕਾਰੇ ਲੱਗਦੇ ਆਉਂਦੇ ਸੀ, ਇਹ ਬੜਾ ਕੁਝ ਲੈ ਕੇ ਗਏ, ਖਾਲੀ ਝੋਲੀਆਂ ਭਰ ਕੇ ਲਿਆਏ ਆ। ਤੇ ਜਿਹੜੇ ਦਰਗਾਹ ਦੇ ਵਿੱਚ ਫੈਸਲੇ ਹੁੰਦੇ ਆ ਨਾ, ਜਿਹਦਾ ਕੋਈ ਮੁਰਸ਼ਿਦ ਨਹੀਂ ਆ ਤੇ ਉਹਨੂੰ ਨਾ ਇੱਥੇ ਢੋਈ ਨਾ ਉੱਥੇ ਢੋਈ। ਤੇ ਜਿਹੜਾ ਬਾਬੇ ਨਾਨਕ ਦੇ ਦਰਸ਼ਨ ਕਰਕੇ ਆਉਂਦਾ, ਲੋਕ ਪਰਲੋਕ ਤੇ ਕਾਂਢਾ ਵੱਜ ਜਾਂਦਾ। ਬਾਬਾ ਨਾਨਕ ਦੇ ਜਿਹੜਾ ਬਾਹੋਂ ਫੜ ਕੇ ਸੱਚਖੰਡ ਨੂੰ ਲੈ ਜਾਂਦਾ, ਐਸਾ ਗੁਰੂ ਸਮਰੱਥ ਆ ਸਾਡਾ, ਉਹਦੇ ਤੇ ਭਰੋਸਾ ਹੋਣਾ ਚਾਹੀਦਾ। ਉਹਨੇ ਡੋਲਣ ਵੀ ਨਹੀਂ ਦਿੱਤਾ ਇਹਨਾਂ ਨੂੰ, 2 ਮਿੰਟ ਦਾ ਵੀ ਟਾਈਮ ਨਹੀਂ ਦਿੱਤਾ।
ਵਾਹਿਗੁਰੂ।
ਇਹਨਾਂ ਕਿਹਾ ਗੁੰਮ ਹੋਇਆ ਤੇ ਬਾਬੇ ਨਾਨਕ ਨੇ ਵੇਖੋ ਕੈਸੀਆਂ ਪਿਆਰੀਆਂ ਰੂਹਾਂ ਰੱਬੀ ਘੱਲਤੀਆਂ। ਉੱਥੇ ਕਿਹੜੇ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਅਧਿਕਾਰੀ ਜਾਣਦੇ ਸੀ, ਉਹਨਾਂ ਆਪਣਾ ਫਰਜ਼ ਸਮਝਦਿਆਂ ਹੋਇਆਂ ਇਨਸਾਨੀਅਤ ਦੇ ਨਾਤੇ ਇਨਸਾਨੀਅਤ ਵਿਖਾਈ। ਇਹ ਜਿਹੜੀ ਇਨਸਾਨੀਅਤ ਇਹ ਸਾਡੇ ਦੇਸ਼ 'ਚ ਹੀ ਆ। ਇਨਸਾਨੀਅਤ ਔਰ ਪਿਆਰ ਪੂਰੇ ਵਰਲਡ 'ਚ ਨਹੀਂ, ਉਹ ਸਾਡੇ ਦੇਸ਼ 'ਚ ਆ। ਔਰ ਕਿਤੇ ਨਾ ਕਿਤੇ ਉਹ ਪੰਜਾਬੀਆਂ 'ਚ ਤੇ ਭਾਈ ਹੈਗਾ, ਪੰਜਾਬੀ ਤੇ ਜਿਹੜੇ ਵੇਖੋ ਕਿਤੇ ਨਾ ਕਿਤੇ ਜਿੱਥੇ ਮਰਜ਼ੀ ਹੋਣ, ਪੰਜਾਬੀਆਂ ਦਾ ਤੇ ਹੁਣ ਤੁਹਾਨੂੰ ਪਤਾ ਵੀ ਖੂਨ ਹੀ ਇਦਾਂ ਦਾ, ਪਿਆਰ ਨਾਲ ਭਾਵੇਂ ਜਾਨ ਲੈ ਲਓ ਇਹਨਾਂ ਦੀ। ਤੇ ਅੱਜ ਤੁਸੀਂ ਇਹ ਬਾਬਾ ਜੀ ਨੂੰ ਪੁੱਛੋ ਵੀ ਕਿੰਨੀ ਕੁ ਖੁਸ਼ੀ ਹੋਈ ਆ, ਇਹ ਆਪਣੀ ਧਰਤੀ ਤੇ ਆ ਕੇ ਰੋ ਪਏ, ਅੱਖਾਂ 'ਚ ਅੱਥਰੂ ਆ ਗਏ। ਭਾਈ ਆਪਣਾ ਘਰ ਆਪਣਾ ਘਰ ਹੀ ਹੁੰਦਾ ਕਿਤੇ ਨਾ ਕਿਤੇ।
ਕਿਉਂ ਬਾਪੂ ਜੀ, ਕਿੱਦਾਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ ਵਧੀਆ। ਐਵੇਂ
ਕਿੰਨੇ ਦਿਨ ਲਾਏ ਹੋ ਪਾਕਿਸਤਾਨ?
ਸਾਨੂੰ ਲੱਗ ਗਏ 9 ਦਿਨ, 9 ਦਿਨ ਲੱਗ।
9 ਦਿਨ ਲੱਗੇ। ਕਿਹੜੇ ਕਿਹੜੇ ਗੁਰੂ ਧਾਮ ਦਰਸ਼ਨ ਕੀਤੇ ਫਿਰ?
ਅਸੀਂ ਇੱਥੋਂ ਗਏ ਸੀ ਦੂਜਾ ਆਪਣੇ ਕਰਤਾਰਪੁਰ, ਕਰਤਾਰਪੁਰ ਤੋਂ ਮੁੜ ਕੇ ਫੇਰ ਚਲੇ ਗਏ ਪੰਜਾ ਸਾਹਿਬ, ਪੰਜਾ ਸਾਹਿਬ ਤੋਂ ਮੁੜ ਕੇ ਫੇਰ ਆ ਗਏ ਨਨਕਾਣਾ ਸਾਹਿਬ, ਨਨਕਾਣਾ ਸਾਹਿਬ ਤੋਂ ਫਿਰ ਗਏ ਜੀ ਉੱਥੇ ਆਪਣੇ ਫੇਰ ਆਏ ਜਿਹੜੇ ਸੱਚੇ ਸੌਦੇ, ਸੱਚੇ ਸੌਦੇ ਤੇ ਸੱਚੇ ਸੌਦੇ ਮੁੜ ਕੇ ਫਿਰ ਉੱਥੋਂ ਆ ਗਏ ਆਪਣੇ ਲਾਹੌਰ, ਲਾਹੌਰ ਤੋਂ ਫਿਰ 2 ਦਿਨ 3 ਦਿਨ ਰਹੇ ਤੇ ਫਿਰ ਹੁਣ ਸਾਨੂੰ ਆਹ ਪਰੇਸ਼ਾਨੀ ਜਿਹੀ ਪੈ ਗਈ, ਆਉਣ ਲੱਗੇ ਨੇ ਅੱਜ।
ਹੂੰ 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 ਲਾਹੌਰ ਗਏ ਫਿਰ। ਹੂੰ ਹੂੰ ਬਾਪੂ ਜੀ, ਜਦੋਂ ਪਤਾ ਕਦੋਂ ਲੱਗਾ ਕਿ ਪਾਸਪੋਰਟ ਨਹੀਂ ਹੈਗੇ?
ਅੱਜ ਤੜਕੇ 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 ਇੱਥੇ ਪਤਾ ਲੱਗਾ ਨਾ, ਤੜਕੇ ਮੈਂ ਕੱਢ ਕੇ ਇਹਦੇ 'ਚ ਪਾ ਲਏ, ਇਹ 'ਚ ਕੋਲੇ ਕੋਲੇ ਸੀਗੇ ਤੇ ਇਹ ਮੁੜ ਕੇ ਮੈਂ ਇਹਦੇ 'ਚ ਪਾ ਲਏ, ਮੈਂ ਕਿਹਾ ਇੱਥੇ ਲੋੜ ਪਊਗੀ ਵਿਖਾਉਣੇ ਪੈਣੇ ਆ।
ਇੱਥੇ ਆ ਕੇ ਲੱਗਾ। ਉਹ ਤਾਂ ਕੋਲ ਹੀ ਸੀ, ਵੇਖੇ ਸੀ। ਹੂੰ ਤੇ ਮਨ 'ਚ ਇੱਕ ਵਾਰ ਕਿਸ ਕਿਸ ਭੈ ਆ ਜਾਂਦਾ, ਕਿਸੇ ਦੇ ਪੈਸੇ ਗਵਾਚੇ ਹੋਣ ਨਾ, ਉਹ ਕਹਿੰਦਾ ਯਾਰ ਮੇਰੇ ਪੈਸੇ ਗਵਾਚ ਗਏ, ਤੇ ਜੋ ਪਾਸਪੋਰਟ ਗਵਾਚਾ ਦਿਮਾਗ 'ਚ ਆਇਆ ਨਹੀਂ ਕਿ ਇੱਧਰ ਨਾ ਕਿਤੇ ਰਹਿਣਾ ਪੈ ਜਾਏ ਕਿਤੇ ਹੁਣ?
ਹਾਂ ਹਾਂ, ਨਹੀਂ ਉਹ ਨਹੀਂ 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 ਰਹਿਣਾ ਨਹੀਂ, ਕੋਈ ਨਹੀਂ,
ਰਹਿਣ ਦਿੰਦੇ ਇੱਧਰ, ਦੱਸ ਕਿਹੜੀ ਗੱਲ ਕਰਨ ਡਿਆ ਤੂੰ?
ਇਹੋ ਜਿਹੀ ਗੱਲ ਕਿਤੇ ਹੁੰਦੀ ਵੀ ਅੱਗੇ ਜੇ 9-10 ਦਿਨ ਤੇ ਇੱਕ ਰਾਤ।
ਹਾਂ, ਕਿਉਂਕਿ ਇੱਕ ਤੁਹਾਡੀ ਉਮਰ ਵੀ ਉਦਾਂ ਦੀ ਹੈ ਨਾ, ਬੰਦਾ ਕਹਿੰਦਾ ਨਹੀਂ ਯਾਰ ਡਰ ਲੱਗਣ ਲੱਗ ਪੈਂਦਾ ਕਿ ਮੇਰਾ ਬੱਚੇ ਉੱਧਰ ਸੀਗੇ।
ਨਹੀਂ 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 ਨਹੀਂ, ਕੋਈ ਡਰ ਡੁਰ ਨਹੀਂ ਗਾ ਵੀ ਜੇ ਅੱਗੇ 9-10 ਦਿਨ ਸਾਨੂੰ ਕੁਛ ਨਹੀਂ ਹੋਇਆ ਤੇ ਜੇ ਅਸੀਂ ਇੱਕ ਰਾਤ 2 ਦਿਨ ਹੋਰ ਰਹਿ ਪਾਂਗੇ, ਹੋਰ ਫਿਰ ਕੀ ਹੈਂ।
ਹਾਂ ਹਾਂ ਹਾਂ, ਤੇ ਜਦੋਂ ਬਾਪੂ ਜੀ ਅਕਸਰ ਹੀ ਤੁਸੀਂ ਤੀਸਰੀ ਵਾਰ ਉਧਰ ਗਏ ਸੀਗੇ, ਜਦੋਂ ਸਵੇਰੇ ਅਰਦਾਸ ਕਰਦੇ ਹੋ, ਸਵੇਰੇ ਨਿਤਨੇਮ ਅਰਦਾਸ ਕਰਦੇ ਹੋਗੇ, ਤਿੰਨ ਟਾਈਮ ਦੀ ਅਰਦਾਸ ਚੱਲਦੀ ਆ, ਵਿਛੜੇ ਗੁਰੂ ਧਾਮਾਂ ਦੀ ਅਸੀਂ ਗੱਲ ਕਰਦੇ ਆ, ਜਦੋਂ ਉਹਦਾ ਦਰਸ਼ਨ ਕਰਦੇ ਹੋ ਉਦੋਂ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਸਰੀਰ, ਮਤਲਬ ਕਿ ਸਰੀਰ ਦੀ ਖੁਰਾਕ ਕਿੱਦਾਂ ਦੀ ਨਜ਼ਰ ਆਉਂਦੀ ਉਸ ਟਾਈਮ ਦੇ ਉੱਥੇ ਜਾ ਕੇ ਜਦੋਂ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਕਰਦੇ ਹੋ?
ਹਾਂ ਹਾਂਜੀ ਹਾਂਜੀ ਹਾਂ, ਗੁਰੂ ਦਾ ਮਤਲਬ ਬਹੁਤ ਵਧੀਆ। ਕਹਿੰਦੇ ਵੀ ਉਦੋਂ ਮੁੜ ਕੇ ਫੇਰ ਵੀ ਇੰਨਾ ਜਾਣੀ ਹੁੰਦਾ ਵੀ ਯਾਰ ਆਹ ਅਰਦਾਸ ਜਿਹੜੀ ਹੈ ਨਾ ਵੀ ਸਾਡੀ ਪੂਰੀ ਕਰਦੇ ਮਹਾਰਾਜ।
ਹੂੰ ਹਾਂ
ਹੈਂ, ਜਿਵੇਂ ਕਹਿੰਦੇ ਨਾ ਅਗਲੇ ਕਹਿੰਦੇ ਆ ਵੀ ਸਾਡੇ ਵੀ ਲਾਂਘੇ ਖੁੱਲ੍ਹੇ ਕਰ ਦਿਓ, ਤੇ ਵੀ ਇਸ ਤਰ੍ਹਾਂ ਜੇ ਖੁੱਲ੍ਹੇ ਲਾਂਘੇ ਹੋਣ ਤਾਂ ਫਿਰ ਸਾਨੂੰ ਕੋਈ ਚੱਕਰ ਨਹੀਂ ਗਾ, ਕੋਈ ਗੱਲ ਸਾਈਕਲਾਂ ਵੀ।
ਹਾਂ ਹਾਂ। ਤੁਸੀਂ ਚਾਹੁੰਦੇ ਹੋ ਕਿ ਇਹ ਈਜ਼ੀ ਹੋਣਾ ਚਾਹੀਦਾ ਆਉਣਾ ਜਾਣਾ?
ਹਾਂ, ਵੀ ਇੱਕ ਹੀ ਹੋ ਜੇ ਸਾਈਕਲ, ਆਹ ਸਾਈਕਲ 'ਤੇ ਆ ਜਾਏਗਾ ਇੱਥੇ ਤਾਂ, ਇਹ ਸਾਈਕਲ ਖੜ੍ਹਾ ਤੇ ਸਾਈਕਲ 'ਤੇ ਤਾਂ ਇੱਕ <laughs> ਸਾਈਕਲ 'ਤੇ ਆ ਜਾਈਏ।
ਹਾਂ ਹਾਂ ਬਿਲਕੁਲ।
ਕਿੰਨੀ ਕੁ ਵਾਟ ਕਿੰਨੀ ਕੁ ਇਹ, ਕੋਈ ਵਾਟ ਨਹੀਂ ਗੀ ਇਹ।
ਹੂੰ।
ਅਤੇ ਇਸ ਤਰ੍ਹਾਂ ਕਰਕੇ ਕੋਈ ਇਹੋ ਜਿਹਾ ਵਾਸਤਾ ਕੋਈ ਨਹੀਂ ਗਾ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਅੱਖਾਂ ਭਰੀਆਂ ਸੀ ਜਦੋਂ ਤੁਸੀਂ ਵਾਪਸ ਆਉਂਦੇ ਸੀ, ਬੇਟੀ ਨਾਲ ਤੁਸੀਂ ਪੂਰਾ ਗੱਲ ਵਕੜੀ ਲਿੱਤੀ, ਕੀ ਕਹਿਣਾ ਚਾਹੋਗੇ? ਡਰ ਲੱਗਾ ਕਿਸ ਟਾਈਮ ਉੱਧਰ?
ਨਾ, ਡਰ ਡੁਰ ਤਾਂ ਨੀ ਲੱਗਾ ਮੈਨੂੰ।
ਹਾਂ
ਊਂ ਹੀ ਮੇਰਾ ਚਿੱਤ ਖਰਾਬ ਜਿਹਾ ਹੋਈ ਜਾਂਦਾ ਸੀ ਵੀ ਅਸੀਂ ਇੰਨਾ ਨਾਨਕ ਪਾਤਸ਼ਾਹ ਨੂੰ ਧਿਆਉਂਦੇ ਆਏ ਤੇ ਵੀ ਇਹ ਕੀ ਕੀਤਾ ਸਾਡੇ ਨਾਲ।
ਇਹ ਆਖਦੀ
ਹਾਂ, ਕੀ ਪਤਾ ਇਹ ਪੁੱਤ ਹੋਰ ਮਿਲਾਉਣੇ ਸੀ।
ਮਾਣ ਮਾਣ ਹੁੰਦਾ ਕਿਸੇ ਤੇ ਹਨਾ।
ਆਹ ਸਹੀ ਗੱਲ ਹੈ।
ਹਾਂ, ਕੀ ਪਤਾ ਗੁਰੂ ਰਾਮਦਾਸ ਸਾਹਿਬ ਨੇ ਆ ਪੁੱਤ ਮਿਲਾਉਣੇ ਸੀਗੇ, ਕੀ ਪਤਾ ਹਨਾ।
ਹਾਂ, ਮਾਣ ਵੀ ਹੁੰਦਾ ਹੈ ਪੂਰਾ। ਹਾਂ, ਇਹ ਗੱਲ ਠੀਕ ਆ, ਹਾਂ,
ਆਹ ਗੱਲ ਬਣੀ ਵੀ ਆਹ ਵੀ ਦੋਵਾਂ।
ਹਾਂ, ਤੇ ਮਾਤਾ ਜੀ ਦਰਸ਼ਨ ਕੀਤੇ ਫਿਰ ਕਿੱਦਾਂ ਦਾ ਰਿਹਾ ਉਧਰ?
ਇਹ ਗੱਲ ਠੀਕ ਆ। ਆਏ ਮੈਨੂੰ
ਪੂਰਾ ਪਿਆਰ ਮਿਲਿਆ ਪਾਕਿਸਤਾਨ ਤੋਂ ਪੂਰਾ?
ਬਹੁਤ ਵਧੀਆ, ਬਹੁਤ ਵਧੀਆ ਦਰਸ਼ਨ ਤਾਂ, ਬਹੁਤ ਪਿਆਰ ਮਿਲਿਆ, ਬਹੁਤ ਜ਼ਿਆਦਾ।
ਲੱਗਾ ਕਿ ਪਾਕਿਸਤਾਨ 'ਚ ਫਿਰ ਤੇ ਕਿ ਲੱਗਦਾ ਕਿ ਇੰਡੀਆ 'ਚ ਹੀ ਹੈਗੇ, ਭਾਰਤ 'ਚ ਹੀ ਹੋ?
ਨਹੀਂ, ਇੰਡੀਆ 'ਚ ਹੀ ਫਿਰਦੇ ਲੱਗਦੇ ਸੀ। ਹੋਰ ਬਹੁਤ।
ਤੇ ਜਦੋਂ ਗੁਰੂ ਧਾਮਾਂ ਦੇ ਦਰਸ਼ਨ ਕੀਤੇ ਉਹ ਕਰਦੇ ਸੀਗੇ, ਕਿਹੜੀ ਜਗ੍ਹਾ 'ਚ ਵਧੀਆ ਲੱਗੀ ਕਿ ਹਾਂ ਵੀ ਇੱਥੇ ਅਸੀਂ ਆਏ ਸੀ?
ਹਾਂ,
ਇਹ 'ਚ ਸਾਰੀਆਂ ਵਧੀਆ ਲੱਗੀਆਂ।
ਸਾਰੀਆਂ ਵਧੀਆ ਹੀ ਲੱਗੀਆਂ। ਹਾਂ, ਸਾਰੀਆਂ ਹੀ ਵਧੀਆ ਲੱਗੀਆਂ ਜਗ੍ਹਾ, ਬਹੁਤ ਸੋਹਣਾ ਸੀ।
ਸੋ ਇਹਨਾਂ ਮਾਤਾ ਜੀ ਦੇ ਬੇਟੇ ਵੀ ਸਾਡੇ ਨਾਲ ਮੌਜੂਦ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕੀ ਕਹਿਣਾ ਚਾਹੋਗੇ, ਇੱਕ ਜਦੋਂ ਪਤਾ ਲੱਗਾ ਸੀਗਾ ਪਾਸਪੋਰਟ ਦਾ ਕਿ ਕਿਸ ਕੀ ਦਿਮਾਗ 'ਚ ਚੱਲ ਰਿਹਾ ਸੀ ਉਸ ਵੇਲੇ ਜੀ?
ਹਾਂ, ਦਿਮਾਗ 'ਚ ਟੈਨਸ਼ਨ 'ਚ ਇੱਦਾਂ ਸੀ ਵੀ ਵਿਦੇਸ਼ ਹੈਗਾ, ਦੂਸਰੀ ਕੰਟਰੀ ਹੈ ਨਾ ਜੀ, ਤੇ ਵੀ ਮੁਸ਼ਕਲ ਹੋ ਜੂਗੀ ਜੇ ਤਾਂ ਇੱਧਰ ਹੁੰਦੇ ਚੱਲ ਹੁੰਦਾ ਹੈ, ਪਰ ਫਿਰ ਵੀ ਨਹੀਂ, ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਗੁਰੂ ਨਾਨਕ ਦੇਵ ਮਹਾਰਾਜ ਦੇ।
ਹੂੰ
ਫਿਰ ਭਾਜੀ ਉਹਨਾਂ ਨੂੰ ਪੰਜਾਬ ਸਿੰਘ ਕੈਪਟਨ ਤੇ ਭਾਜੀ ਇਹਨਾਂ ਨੇ ਅੱਗੇ ਫੋਨ ਲਾਇਆ ਭਾਈ ਸੋਨੂੰ ਹੁਣਾਂ ਨੂੰ, ਭਾਈ ਦਿਲਬਾਗ ਸਿੰਘ ਹੁਣਾਂ ਨੂੰ, ਤੇ ਉਹ ਸਾਰੇ ਹੀ ਤਕਰੀਬਨ ਥੋੜ੍ਹੇ ਟਾਈਮ 'ਚ ਹੀ ਇਕੱਠੇ ਹੋ ਗਏ, ਸਾਡੇ ਨਾਲੋਂ ਪਹਿਲਾਂ ਪਹੁੰਚ ਗਏ ਇੱਥੇ।
ਹੂੰ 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 ਹੂੰ।
ਤੇ ਪਰ ਇਹਨਾਂ ਨੇ ਬੜੀ ਹੈਲਪ ਕੀਤੀ, ਅੱਗੇ ਫੋਨ ਕੀਤੇ ਜਾ ਕੇ, ਤੇ ਕੋਈ ਮੁਸ਼ਕਲ ਨਹੀਂ ਆਈ। ਮੈਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਕਰਦਾ।
ਮੈਂ ਉਹੀ ਫਿਰ ਸਵਾਲ ਪੁੱਛੂਗਾ ਕਿ ਕਿਤੇ ਲੱਗਦਾ ਨਹੀਂ ਕਿ ਮਾਤਾ ਬਾਪੂ ਜੀ ਨੇ ਕਿਤੇ ਉੱਧਰ ਹੀ ਨਾ ਰਹਿ ਜਾਣ, ਕਿਉਂਕਿ ਜਿੱਦਾਂ ਦੀ ਆਪਣੀ ਧਾਰਨਾ ਬਣੀ ਹੋਈ ਹੈ ਕਿ ਲੱਗਦਾ ਨਹੀਂ ਧਾਰਨਾ ਜੀ ਚੱਲਦੀ ਰਹਿੰਦੀ ਹੈ ਕਿ ਇਸ ਤਰ੍ਹਾਂ ਦੇ ਹਾਲਾਤ ਨੇ ਪਾਕਿਸਤਾਨ ਦੇ ਨਾਲ, ਕਿਤੇ ਉਧਰ ਕੋਈ ਮੁਸ਼ਕਲ ਨਾ ਕਿਤੇ ਆ ਜਾਏ ਕੋਈ ਇਹਨਾਂ ਨੂੰ।
ਹਾਂ, ਨਹੀਂ ਕਿੱਦਾਂ ਕਿਹੜਾ ਤਾਂ ਲੱਗਦਾ ਸੀ ਆਂਦਾ। ਹਾਂ, ਨਹੀਂ ਹੁੰਦਾ, ਡਰ ਤਾਂ ਸੀਗਾ ਜੀ, ਪਰ ਫਿਰ ਵੀ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ, ਉੱਧਰ ਸਰਕਾਰ ਦਾ ਧੰਨਵਾਦ ਜਿਨ੍ਹਾਂ ਨੇ ਮਿੰਟੋ ਮਿੰਟੋ ਪਾਸਪੋਰਟ ਬਣਾ ਕੇ ਦੇ ਤੇ, ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਈ।
ਹੂੰ
ਤੇ ਮੈਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ ਤੇ Punjabi lok channel ਦਾ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ।
ਹੂੰ ਹੂੰ। ਭੈਣ ਜੀ ਉਹਨਾਂ ਨੂੰ ਮੈਂ ਵੇਖਿਆ ਸੀਗਾ, ਭੈਣ ਜੀ ਉਹਨਾਂ ਦੀ ਵੀ ਅੱਖਾਂ ਨਮ ਸੀਗੀਆਂ। ਭੈਣ ਜੀ, ਕੀ ਕਹਿਣਾ ਚਾਹੋ, ਕੀ ਦਿਮਾਗ 'ਚ ਚੱਲ ਰਿਹਾ ਸੀ ਉਸ ਵੇਲੇ?
ਦਿਮਾਗ 'ਚ ਤਾਂ ਬਹੁਤ ਕੁਝ ਚੱਲ ਰਿਹਾ ਸੀਗਾ ਵੀ ਪਤਾ ਨਹੀਂ। ਇੱਕ ਨਾ ਮੰਮੀ ਹੁਣੀ ਸਾਡੇ ਵੀ ਇੰਨੇ ਐ ਨੀ ਤਿੱਖੇ ਚਲਾਕ, ਜ਼ਿਆਦਾ ਟੈਨਸ਼ਨ ਇਹ ਹੋ ਰਹੀ ਸੀ ਪਤਾ ਨਹੀਂ ਇਹਨਾਂ ਦੇ ਬਲੱਡ ਨਾ ਵੱਧ ਜੇ ਜਾਂ ਕੋਈ ਬਿਮਾਰ ਨਾ ਹੋ ਜਾਣ, ਵੀ ਬਾਕੀ ਦਾ ਹੈਂਡਲ ਕਰ ਹੀ ਲੈਣਾ ਸੀਗਾ। ਇੱਕ ਇਹਨਾਂ ਨੇ ਫੋਨ ਨਹੀਂ ਲਾਇਆ, ਕੋਈ ਗੱਲ ਨਹੀਂ ਹੋਈਗੀ, ਉਹਦਾ ਕਰਕੇ ਸਾਨੂੰ ਥੋੜ੍ਹਾ ਜ਼ਿਆਦਾ ਹੋ ਰਿਹਾ ਸੀਗਾ ਵੀ ਜੇ ਗੱਲ ਹੋਈ ਹੋਵੇ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਗਾਈਡ ਕਰ ਦੇਣਾ ਸੀ ਅਸੀਂ। ਤੇ ਉਹਦਾ ਸਾਨੂੰ ਜ਼ਿਆਦਾ ਟੈਨਸ਼ਨ ਇਹ ਸੀ ਵੀ ਇਹਨਾਂ ਨੂੰ ਕੁਛ ਨਹੀਂ ਪਤਾ ਹੈਗਾ ਵੀ ਕਿਹਨੂੰ ਕੀ ਸੰਭਾਲ ਕਰਨ ਕਿਵੇਂ ਨਹੀਂ, ਬਸ ਇਹੀ ਟੈਨਸ਼ਨ ਸੀਗੀ ਸਾਨੂੰ।
ਹਾਂ ਹਾਂ ਹਾਂ। ਹੁਣ ਖੁਸ਼ੀ ਆ ਜੀ ਵਾਪਸ ਆ ਗਏ ਨੇ।
ਬਾਕੀ ਹਾਂਜੀ, ਹੁਣ ਬਹੁਤ ਖੁਸ਼ੀ ਹੈ ਸਾਨੂੰ, ਹੁਣ ਨਹੀਂ ਕੋਈ ਟੈਨਸ਼ਨ ਹੈਗੀ ਗੀ।
ਗੋਪੀ ਇੱਕ ਮਿੰਟ,
ਸੋ ਹਾਂਜੀ, ਕੀ ਕਹਿਣਾ ਚਾਹੁੰਦੇ ਸਾਨੂੰ ਜੀ?
ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਵੇਖੋ ਸਿੱਖ ਦੀ ਅਰਦਾਸ 'ਚ ਤਾਕਤ ਕਿੰਨੀ ਹੁੰਦੀ ਆ। ਜਿਹੜੀ ਅਰਦਾਸ ਹੁੰਦੀ ਆ ਗੁਰੂ ਧਾਮਾਂ ਦੇ ਦਰਸ਼ਨ ਦਿਦਾਰਿਆਂ ਦੀ, ਤੁਸੀਂ ਵੇਖੋ ਤਾਕਤ ਕਿੰਨੀ ਅਰਦਾਸ 'ਚ ਵੀ ਕਰਤਾਰਪੁਰ ਦਾ ਲਾਂਘਾ ਗੁਰੂ ਸਾਹਿਬ ਨੇ ਖੁਲਾਤਾ ਸੀ। ਤੇ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਕਦੇ ਜ਼ਰੂਰਤ ਹੁੰਦੀ ਆ ਆਪਣੇ ਪਿਆਰਿਆਂ 'ਚ ਆਪ ਵਸ ਕੇ ਕਾਰਜ ਸਵਾਰ ਜਾਂਦੇ ਆ, ਪਤਾ ਵੀ ਨਹੀਂ ਲੱਗਦਾ ਕਿਹੜੇ ਵੇਲੇ ਕਾਰਜ ਸਵਾਰ ਜਾਂਦੇ ਆ, ਆਪ ਹੀ ਸਵਾਰਦੇ ਕਾਰਜ।
ਆਪ ਹੀ ਸਾਡ ਆਪ ਹੀ ਸਾਡ।
ਬਿਲਕੁਲ ਬਿਲਕੁਲ, ਆਪ ਹੀ ਕਾਰਜ ਜਿਹੜੇ ਨੇ ਸਵਾਰੇ ਜਾਂਦੇ ਨੇ, ਲੇਕਿਨ ਕਿਤੇ ਨਾ ਕਿਤੇ ਟੈਨਸ਼ਨ ਜ਼ਰੂਰ ਹੁੰਦੀ ਹੈ ਕਿਉਂਕਿ ਅਸੀਂ ਉਸ ਕੰਟਰੀ ਦੇ ਵਿੱਚ ਸੀਗੇ ਜਿਸ ਦੇ ਹਾਲਾਤ ਜ਼ਰੂਰ ਬਦ ਤੋਂ ਬੱਤਰ ਨਜ਼ਰ ਆਉਂਦੇ ਨੇ। ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਜਿਹੜਾ ਹੈ ਉਹ ਜ਼ਰੂਰ ਨਜ਼ਰ ਆਉਂਦਾ, ਲੇਕਿਨ ਕਿਤੇ ਨਾ ਕਿਤੇ ਬਜ਼ੁਰਗਾਂ ਦਾ ਕਹਿਣਾ ਹੈ ਕਿ ਡੋਲੇ ਨਹੀਂ ਸੀ, ਲੇਕਿਨ ਕਿਤੇ ਨਾ ਕਿਤੇ ਇਹ ਵੀ ਚੀਜ਼ ਟੈਨਸ਼ਨ ਸੀਗੀ ਕਿ ਵਾਪਸ ਜਾ ਪਾਵਾਂਗੇ ਕਿ ਨਹੀਂ ਜਾ ਪਾਵਾਂਗੇ। ਲੇਕਿਨ ਕਈ ਸੱਜਣਾ ਦੀ ਮਦਦ ਦੇ ਨਾਲ ਇਹ ਬਜ਼ੁਰਗ ਜਿਹੜੇ ਨੇ ਵਾਪਸ ਆਏ ਨੇ ਤੇ ਆਉਣ ਤੋਂ ਬਾਅਦ ਉਹਨਾਂ ਵੱਲੋਂ ਇਹਨਾਂ ਪਰਿਵਾਰਾਂ ਦਾ ਹਾਲ ਚਾਲ ਜਿਹੜਾ ਉਹ ਜਾਣਿਆ ਗਿਆ ਤਾਂ ਜੋ ਕਿ ਇਹ ਵਾਪਸ ਆ ਸਕਣ। ਤੇ ਉਹਨਾਂ ਵੱਲੋਂ ਹੁਣ ਦੋਨਾਂ ਸਰਕਾਰਾਂ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਜਿਨ੍ਹਾਂ ਨੇ ਜੋ ਕੜੀ ਮੁਸ਼ੱਕਤ ਦੇ ਨਾਲ ਜਿਹੜੇ ਬਜ਼ੁਰਗ ਜਿਹੜੇ ਨੇ ਉਹ ਵਾਪਸ ਭੇਜੇ ਗਏ ਨੇ। ਹੁਣ ਵੇਖਣਾ ਹੋਵੇਗਾ ਕਿ ਇਹਨਾਂ ਬਜ਼ੁਰਗਾਂ ਦੇ ਪਾਸਪੋਰਟ ਜਿਹੜੇ ਨੇ ਜਿਹੜੇ ਗੁੰਮ ਹੋਏ ਨੇ, ਕਿ ਉਧਰ ਦੁਰਵਰਤੋਂ ਤੇ ਕੀਤੀ ਜਾਂਦੀ ਜਾਂ ਇਹਨਾਂ ਵੱਲੋਂ ਜਿਹੜੇ ਪਾਸਪੋਰਟ ਜਿਹੜੇ ਦੇ ਕੇ ਐਮਰਜੈਂਸੀ ਇੱਧਰ ਦਿੱਤੀ ਗਈ ਹੈ ਉਸ ਨਾਲ ਕੀ ਇਹਨਾਂ ਨੂੰ ਹੋਰ ਫਰਕ ਪੈਂਦਾ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਬਜ਼ੁਰਗ ਜਿਹੜੇ ਨੇ ਆਪਣੇ ਘਰ ਪਰਤ ਕੇ ਜ਼ਰੂਰ ਖੁਸ਼ ਹੁੰਦੇ ਹੋਏ ਨਜ਼ਰ ਆ ਰਹੇ ਤੇ ਕਹਿ ਰਹੇ ਨੇ ਕਿ ਜੋ ਅਰਦਾਸ ਹੈ ਉਸ ਵਿੱਚ ਬਹੁਤ ਤਾਕਤ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ, ਅਟਾਰੀ ਸਰਹੱਦ।